ਹਾਂਜੀ, ਲੈ ਮਿੱਤਰੋ, ਹੁਣ ਗੱਲ ਕਰਨ ਲੱਗੇ ਆਲੂ ਬੁਖਾਰੇ ਦੀ। ਧਿਆਨ ਨਾਲ ਸਾਰੀ ਵੀਡੀਓ ਦੇਖ ਲਿਓ, ਬਹੁਤ ਗੱਲਾਂ ਵਿੱਚ ਆਈਆਂ ਸਿੱਖਣ ਵਾਲੀਆਂ।
ਚਾਲ ਆ ਮਿੱਤਰੋ। ਤੇ ਮਿੱਤਰੋ ਅੱਖਾਂ ਵਾਸਤੇ ਬਈ, ਠੀਕ ਆ, ਟੈਰਾਮਾਈਸਿਨ ਹੀ ਹੁੰਦਾ ਹਨਾ, ਇੰਜੈਕਸ਼ਨ ਹੈ, ਇਹਦਾ ਨਾਮ ਹੈ ਆਕਸੀਨੌਕਸ, ਠੀਕ ਹੈ। ਤੇ ਇਹ ਲੈ ਆਇਓ ਮਿੱਤਰੋ, ਠੀਕ ਹੈ। ਇਹਦੀਆਂ ਤਿੰਨ ਤਿੰਨ ਚਾਰ ਚਾਰ ਬੂੰਦਾਂ ਮੂੰਹ 'ਚ ਪਾ ਦਿਓ ਤੇ ਇੱਕ ਇੱਕ ਬੂੰਦ ਬਈ ਅੱਖ ਸਾਫ਼ ਕਰਕੇ ਪਾ ਦਿਓ, ਠੀਕ ਆ। ਅੱਜ ਆਪਾਂ ਵੀ ਪਾਉਣ ਲੱਗੇ ਆ, ਠੀਕ ਆ, ਡਰੋਪ 'ਚ ਪਾ ਕੇ ਤੇ ਪਾ ਕੇ ਦੇਖਦੇ ਆ ਕੀ ਆਲੂ ਬੁਖਾਰੇ ਦੀ ਸਹੀ ਟਾਈਮ ਲਾਉਣ ਦੀ ਤੇ ਗਲਤ ਟਾਈਮ ਲੱਗੇ ਤੇ ਕੀ ਇਫੈਕਟ ਪਾਉਂਦਾ, ਉਹ ਵੀ ਦੱਸੂ ਤੁਹਾਨੂੰ। ਆਪਣੇ ਮਿੱਤਰ ਪਿਆਰੇ ਨੇ ਇੱਕ ਨੇ ਗਲਤ ਲਾਇਆ ਸੀਗਾ ਤੇ ਕੀ ਬਣਿਆ ਸੀ ਜਾਨਵਰ ਦਾ, ਉਹ ਵੀ ਸਾਰਾ ਦੱਸਦਾ ਤੁਹਾਨੂੰ। ਇੱਕ ਵਾਰੀ ਆਪਾਂ ਟੀਕਾ ਪਾ ਲਈਏ, ਫੇਰ ਕਰਦੇ ਹਾਂ ਗੱਲ। ਆਹ ਸ਼ੀਸ਼ੀ ਭਰ ਲਈਏ। ਬਸ ਬੱਚੇ ਠੀਕ ਹੋ ਜਾਣ ਮਿੱਤਰੋ। ਉਹੀ ਗੱਲ, ਸਾਰੇ ਸਰਦੀਆਂ ਬਈ ਬੱਚਿਆਂ ਨੂੰ ਬਚਾਉਂਦੇ ਬਚਾਉਂਦੇ ਉਹੀ ਗੱਲ ਜਮਾ ਸੀਜ਼ਨ 'ਚ ਆ ਕੇ ਬਈ ਆਹ ਕੰਮ ਹੋ ਗਿਆ ਜਿਹੜਾ ਹੋਣਾ ਨਹੀਂ ਚਾਹੀਦਾ ਸੀ। ਨਹੀਂ ਨਹੀਂ, ਉਦੋਂ ਵੱਧ ਔਖੇ ਕਰਤੇ ਬਈ। ਅੱਖਾਂ ਵਾਲੀ ਬਿਮਾਰੀ ਵੀ ਬਾਹਲੀ ਚੰਦਰੀ ਆ, ਮੂੰਹ ਵਾਲੀ ਤਾਂ ਹੁੰਦੀ ਹੁੰਦੀ ਆ ਚੰਦਰੀ, ਅੱਖਾਂ ਵਾਲੀ ਉਦੋਂ ਜ਼ਿਆਦਾ ਚੰਦਰੀ ਆ। ਚੱਕੋ ਇਹਨੂੰ ਕਰਕੇ ਬੰਦ, ਇੱਥੇ ਧਰ ਲਿਆ ਇੱਕ ਵਾਰੀ, ਦੁਬਾਰਾ ਲੋੜ ਪਈ ਤਾਂ ਦੁਬਾਰਾ ਚੱਕ ਲਾਂਗੇ। ਆਜੋ ਹੁਣ ਚੱਲਦੇ ਹਾਂ ਜਾਨਵਰਾਂ ਕੋਲੇ। ਇੱਕ ਅੱਖਾਂ ਸਾਫ਼ ਕਰਨ ਵਾਸਤੇ ਬਈ ਪਾਵਾਂਗੇ ਵਿੱਚ ਠੰਡਾ ਪਾਣੀ, ਇਹਦੇ ਨਾਲ ਕਰਦੇ ਹਾਂ ਅੱਖਾਂ ਸਾਫ਼, ਠੀਕ ਹੈ, ਜ਼ਰੂਰੀ ਹੈ। ਤੇ ਆਹ ਗਲਾਸ 'ਚ ਪਾ ਲਿਆ ਬਈ ਠੰਡਾ ਪਾਣੀ ਅੱਖਾਂ ਧੋਣ ਵਾਸਤੇ। ਤੇ ਇੱਕ ਗੱਲ ਹੋਰ ਬਈ, ਇੱਕ ਗਲਤੀ ਆਪਾਂ ਹੋਰ ਕਰਦੇ ਆਂ ਬਈ, kabooter ਉਡਾਉਣ ਵੇਲੇ ਸਹੀ ਟਾਈਮ ਤੇ ਨਹੀਂ ਛੱਡਦੇ ਬਾਈ ਆਪਾਂ ਜਾਨਵਰ, ਠੀਕ ਆ। ਸਹੀ ਟਾਈਮ ਆ ਬਈ ਜਾਨਵਰ ਦਾ 6:30 ਵਜੇ ਛੱਡਣ ਦਾ ਪਾਣੀ ਵਾਲਿਆਂ ਦਾ। ਕਿਉਂ ਆਪਾਂ ਕਈ ਵਾਰੀ ਬਈ 8, 8:30 ਵਜੇ, ਕਈ ਭਰਾਵਾਂ ਦਾ ਮੈਂ ਸੁਣਿਆ, ਕੋਈ ਕਹਿੰਦਾ ਮੈਂ 8 ਵਜੇ ਛੱਡਦਾ ਹਨਾ, ਕੋਈ ਕਹਿੰਦਾ 9 ਵਜੇ। ਉਹਦੇ ਨਾਲ ਕੀ ਹੁੰਦਾ ਬਈ, ਜਦੋਂ 8, 8:30 ਵਜੇ ਬਈ ਉੱਧਰੋਂ ਸੂਰਜ ਤਪਿਆ ਹੁੰਦਾ, ਚੜ੍ਹਿਆ ਹੁੰਦਾ ਹਨਾ, ਤਪਸ਼ ਹੁੰਦੀ ਆ ਤੇ ਪਾਣੀ ਹੋ ਜਾਂਦਾ ਪੋਟੇ 'ਚ ਗਰਮ, ਠੀਕ ਆ, ਉਬਲਣ ਲੱਗ ਜਾਂਦਾ ਪਾਣੀ। ਕਿਉਂਕਿ ਕਦੇ ਵੀ ਦੇਖ ਲਿਓ ਤੁਸੀਂ, kabooter ਨੂੰ ਠੰਡਾ ਪਾਣੀ ਦਿਓਗੇ, ਨਾਲ ਦੀ ਨਾਲ ਪਲਟਾ ਦਿਓ, ਪਾਣੀ ਗਰਮ ਹੀ ਨਿਕਲੂਗਾ। ਪਹਿਲਾਂ ਹੀ ਉਹਨਾਂ ਦੇ ਲੀਵਰ ਦੇ ਗਰਮਾਇਸ਼ ਨਾਲ ਗਰਮ ਹੋ ਜਾਂਦਾ ਹਨਾ। ਤੇ ਉਦੋਂ ਬਾਅਦ ਉੱਤੋਂ ਦੀ ਆਪਾਂ ਛੱਡਦੇ ਲੇਟ ਆ। ਸੋ ਇਹਦੇ ਕਰਕੇ ਭਰਾ ਬਣ ਕੇ 6:30 ਵਜੇ ਜਾਨਵਰ ਛੱਡ ਦਿਆ ਕਰੋ। ਮਿੱਤਰੋ ਲੱਗਿਆ ਹੁਣ ਪਹਿਲਾਂ ਪੱਖਾਂ ਸਾਫ਼ ਕਰਦੀ ਬਾਈ ਇਹਨਾਂ ਦੀਆਂ। ਆਏ ਆਏ, ਪਹਿਲਾਂ ਤਾਂ ਬੱਚਾ ਆਪਣਾ ਆਹ। ਤੇ ਇੱਕ ਛੋਟੀ ਜਿਹੀ ਇੱਕ ਹੋਰ ਗੱਲ ਬਾਈ, ਬਚਤ ਰੱਖਿਆ ਕਰੋ। ਆਹ ਟਾਈਮਾਂ 'ਚ ਤਾਂ ਕਿਸੇ ਦੇ ਘਰੇ ਜਾਓ ਹੀ ਨਾ ਜਾਨਵਰ ਦੇਖਣ, ਠੀਕ ਆ। ਕਿਉਂ ਜੇ ਆਪਦੇ ਬਿਮਾਰੀ ਹੈ ਤਾਂ ਦੂਜਿਆਂ ਦੇ ਪਾਵਾਂਗੇ, ਜੇ ਦੂਜਿਆਂ ਦੇ ਬਿਮਾਰੀ ਆ ਤਾਂ ਆਪਦੇ ਘਰੇ ਲਿਆਵਾਂਗੇ। ਆਹ ਦੇਖੋ ਅੱਖਾਂ ਕਰਕੇ ਸਾਫ਼ ਠੰਡੇ ਪਾਣੀ ਨਾਲ, ਹਨਾ। ਤੇ ਉਦੋਂ ਬਾਅਦ ਆਪਾਂ ਪਾਵਾਂਗੇ ਇਹਨਾਂ ਦੇ ਆਹ, ਤੇ ਉੱਤੋਂ ਦੀ ਪਾਣੀ ਦੇ ਦਾਂਗੇ ਚੱਲ ਥੋੜ੍ਹਾ ਥੋੜ੍ਹਾ, ਠੀਕ ਆ। ਦੇਖਦੇ ਆ ਇਹਨਾਂ ਦਾ ਰਿਜ਼ਲਟ ਕੀ ਹਿਸਾਬ ਕਿਤਾਬ ਦਾ ਆਉਂਦਾ ਬਾਈ, ਕਿਉਂਕਿ ਦੱਸਿਆ ਸੀ ਆਪਣੇ ਮਿੱਤਰ ਪਿਆਰੇ ਨੇ, ਠੀਕ ਆ। ਕਿਉਂਕਿ ਜੇ ਆਪਾਂ ਕਹੀਏ ਨਾ ਵੀ ਮੈਂ ਵੱਡਾ, ਮੈਂ ਵੱਡਾ ਜਾਂ ਮੈਨੂੰ ਸਾਰਾ ਕੁਝ ਪਤਾ, ਨਾ, ਇਹ ਗੇਮ ਹੀ ਐਸੀ ਆ ਬਾਈ, ਇਹਦਾ ਖੂਹ ਨਹੀਂ ਭਰਦਾ। ਇਹ ਤਾਂ ਸਾਰੀ ਉਮਰ ਸਿੱਖੀ ਚੱਲੋ ਤਾਂ ਵੀ ਨਹੀਂ ਘਾਟਾ ਪੂਰਾ ਹੁੰਦਾ। ਆਹ ਦੇ ਚਾਰ ਬੂੰਦਾਂ ਇਹਦੇ ਅੰਦਰ, ਚਾਰ, ਠੀਕ ਆ, ਇੱਕ ਇੱਕ ਬੂੰਦ ਅੱਖ 'ਚ।
ਹਾਂਜੀ ਲੈ ਮਿੱਤਰੋ, ਹੁਣ ਗੱਲ ਕਰਨ ਲੱਗੇ ਆਲੂ ਬੁਖਾਰੇ ਦੀ। ਧਿਆਨ ਨਾਲ ਸਾਰੀ ਵੀਡੀਓ ਦੇਖ ਲਿਓ, ਬਹੁਤ ਗੱਲਾਂ ਵਿੱਚ ਆਈਆਂ ਸਿੱਖਣ ਵਾਲੀਆਂ ਦੱਸੀਆਂ ਨੇ, ਜਿਹੜੀਆਂ ਗਲਤੀਆਂ ਕਰਕੇ ਆਪਾਂ ਹਾਰਦੇ ਹਾਂ, ਕਿਉਂਕਿ ਆਪਾਂ ਹਰੇਕ ਬਾਜੀ ਜਿੱਥੇ ਵੀ ਬਾਜੀ ਛੱਡਦੇ ਹਾਂ ਉਹ 'ਚੋਂ ਆਪਣੀ ਕਮੀ ਕੱਢਦੇ ਹਾਂ, ਠੀਕ ਹੈ। ਪਹਿਲੀ ਗੱਲ ਤਾਂ kabooter ਘਰੇ ਆ ਜਾਂ ਤਾਂ 6:30 7 ਦੇ ਵਿੱਚ ਵਿੱਚ ਛੁੱਟਣਾ ਚਾਹੀਦਾ। ਜੇ ਤਾਂ ਗਰਮੀ ਆ ਫੁੱਲ, ਠੀਕ ਹੈ, ਫੇਰ ਤਾਂ ਉਹਨੂੰ ਐ ਹਿਸਾਬ ਲਾ ਲਓ ਵੀ 6:30 7 ਵਜੇ, ਠੀਕ ਹੈ। ਜੇ ਮੱਠਾ ਜਿਹਾ ਦੇਣਾ ਫੇਰ ਚਾਹੇ 8 ਵਜੇ, ਕਿਉਂਕਿ ਕਈ ਭਰਾ 8 8:30 ਵਜੇ ਛੱਡਦੇ, ਉਹਦਾ ਕੀ ਫਾਇਦਾ ਬਈ। ਪਾਣੀ ਦੇ ਦਿੰਦੇ ਨੇ, ਪਾਣੀ ਬਈ ਦਿੱਤਾ ਹੀ ਭੈਣ ਦਾ ਪਹਿਲਾਂ ਹੀ ਗਰਮ ਹੋ ਜਾਂਦਾ, ਉਹ ਵਿਚਾਰੇ ਜ਼ੋਰ ਲਾਈ ਜਾਂਦੇ ਨੇ, ਉੱਬਲ ਜਾਂਦੇ ਨੇ ਅੰਦਰੋਂ, ਹੈ ਨਾ, ਗਰਮੀ ਪੈ ਜਾਂਦੀ ਹੈ ਲੀਵਰ 'ਚ, ਫੇਰ ਫਾਲਟ ਪੈ ਜਾਂਦਾ, ਕਹਿੰਦੇ ਮੱਚ ਕੇ ਆ ਗਏ ਸਾਡੇ kabooter ਬਾਹਰ ਡਿੱਗ ਪਏ, ਠੀਕ ਹੈ। ਇਹ ਕਾਰਨ ਸਾਰੇ ਉਹੀ ਨੇ, ਠੀਕ ਹੈ। ਅਤੇ ਹੁਣ ਗੱਲ ਕਰਦੇ ਹਾਂ ਆਪਾਂ ਆਲੂ ਬੁਖਾਰੇ ਦੀ। ਆਲੂ ਬੁਖਾਰਾ ਕੀ ਹੈ ਮਿੱਤਰੋ, ਆਪਣੇ ਮਿੱਤਰ ਪਿਆਰੇ ਦੀ ਬਾਜੀ ਸੀਗੀ ਅਤੇ ਬਾਜੀ 'ਤੇ ਬੰਦੇ ਨੇ ਆਲੂ ਬੁਖਾਰਾ ਲਾਇਆ 7 ਵਜੇ kabooter ਸਾਂਭ ਕੇ ਅਤੇ 10 ਵਜੇ ਉੱਤੋਂ ਦੀ ਆਲੂ ਬੁਖਾਰਾ ਲਾਤਾ। ਤੁਸੀਂ ਯਕੀਨ ਨਹੀਂ ਮੰਨਣਾ, ਕਬੂਤਰੀ 3:30 4 ਦੇ ਵਿੱਚ ਵਿੱਚ ਗੜੰਮ ਦੇ ਨੇ ਵੱਜੀ, ਜਿਵੇਂ ਵੱਟਾ ਡਿੱਗਦਾ ਹੁੰਦਾ। ਦੱਸੋ ਹੁਣ ਗਲਤ ਸੀ ਇਹ, ਠੀਕ ਹੈ। ਆਲੂ ਬੁਖਾਰਾ ਲਾਉਣਾ, ਠੀਕ ਆ, 5 ਤੋਂ 7 ਦੇ ਵਿੱਚ ਵਿੱਚ ਲਾਓ। ਆਪਾਂ ਬਈ 5 ਤੋਂ 7 ਦੇ ਵਿੱਚ ਵਿੱਚ ਲਾਈ ਸੀ ਨਾ, ਆਪਾਂ ਨੂੰ ਉਹ ਬੱਚੇ ਦਾ ਇਹ ਪਤਾ ਸੀ ਵੀ ਕਿੰਨੇ ਬਦਾਮ ਖਾਂਦਾ, ਕੀ ਗੱਲਬਾਤ ਹੈ, ਕਿੰਨੀਆਂ ਉਡਾਈਆਂ ਹੋ ਗਈਆਂ, ਪਾਣੀ ਵਾਲੀਆਂ ਕਿੰਨੀਆਂ ਹੋ ਗਈਆਂ। ਵਾਹਿਗੁਰੂ ਦਾ ਨਾਂ ਲੈ ਕੇ ਸਿੱਧਾ ਹੀ ਸਾਂਭਤਾ ਸੀ। ਉਹਨੂੰ ਕਿਹਾ ਸੀ ਭੱਜੇ ਨਾ ਬਈ, ਦਿਨ ਮਾਰੂ, ਉਹੀ ਗੱਲ ਹੋਈ। ਲੋਕਾਂ ਦੇ 4 ਵਜੇ ਬਈ ਛੱਪੜਾਂ 'ਚ ਵੱਜੇ, ਛੱਪੜਾਂ 'ਚ ਚੱਕੇ ਲੋਕਾਂ ਨੇ, ਅਤੇ ਆਪਣੇ ਵਾਲਾ 4:30 ਵਜੇ ਬਈ ਲਟ ਲਟ ਕਰਦਾ ਫਿਰਦਾ ਸੀਗਾ ਅਤੇ 5:05 'ਤੇ ਜਦੋਂ ਟਾਈਮ ਲੱਗਿਆ ਬਈ ਟਾਈਮ 'ਚ ਕੱਟ ਗਿਆ, ਕਿਉਂਕਿ ਤੁਰ ਗਿਆ ਸੀਗਾ। ਉੱਥੋਂ ਇੱਕ kabooter ਨਾ ਬਾਜ ਲੈ ਕੇ ਗਿਆ ਸੀ ਬੈਰੀ, ਉਹਦਾ ਕਨਫਰਮ ਨਹੀਂ ਹੋਇਆ ਵੀ ਕਿਹਦਾ kabooter ਸੀ। ਉਹਦੇ 'ਚ ਹੁਣ ਆਪਣਾ ਡਾਊਟ ਹੀ ਰਿਹਾ ਵੀ ਐਂ ਨਹੀਂ ਪਤਾ ਆਪਣੇ ਵਾਲਾ ਹੋਵੇ, ਠੀਕ ਹੈ, ਕੀ ਪਤਾ ਹੁਣ ਕਿਹਦਾ ਕਿਹੜੇ ਵਿਚਾਰੇ ਦਾ ਸੀਗਾ, ਹੈ ਨਾ। ਸੋ ਭਰਾਵੋ ਇਹੀ ਗੱਲਬਾਤ ਹੈ, ਆਲੂ ਬੁਖਾਰਾ ਹਮੇਸ਼ਾ 5 ਤੋਂ 7 ਦੇ ਵਿੱਚ ਵਿੱਚ ਲਾਓ, ਕਿਉਂਕਿ ਆਲੂ ਬੁਖਾਰਾ ਜੇ ਪਤਲਾ ਲਾਉਂਗੇ ਤਾਂ ਬਈ ਉਹ ਜਲਾਬ ਦਾ ਕੰਮ ਕਰੂ, ਜੇ ਥੋੜ੍ਹਾ ਜਿਹਾ ਗਾੜਾ ਲਾਉਂਗੇ ਤਾਂ ਉਹਨੇ ਰੈਸ਼ ਬਣਾਉਣੀ ਆ, ਠੀਕ ਹੈ। ਲਵ you ਹੈ ਤੇ ਵੀਡੀਓ ਨੂੰ ਖਿੱਚ ਕੇ ਸ਼ੇਅਰ ਕਰਿਆ ਕਰੋ। ਆ ਫਿਰਦੀਆਂ ਕਬੂਤਰੀਆਂ ਬਈ ਦੋਵੇਂ, ਜੇ ਦਿਸਦੀਆਂ ਹੋਣ ਤਾਂ ਆਉਣ ਦੋ ਇੱਕ ਵਾਰੀ। ਆ ਆਉਂਦੀਆਂ ਘੁੰਮੀਆਂ ਆ ਜਾਂਦੀਆਂ, ਠੀਕ ਹੈ। ਲੈ ਮਿੱਤਰੋ, ਕਬੂਤਰੀਆਂ ਆ ਗਈਆਂ ਨੀਵੀਆਂ ਮਿੱਤਰਾ, ਠੀਕ ਆ। ਬੋਲ ਤੇ ਆਪਾਂ ਛਤਰੀ ਢਾਂਗਾ ਭੜਕਾਇਆ ਸੀ ਥੋੜ੍ਹਾ ਜਿਹਾ। ਇੱਕ ਕਬੂਤਰੀ ਦਾ ਤਾਂ ਆਪਾਂ ਨੂੰ ਪਤਾ ਹੀ ਆ ਵੀ ਆ ਹੀ ਜਾਣਾ, ਦੂਜੀ ਦੀ ਥੋੜ੍ਹੀ ਜਿਹੀ ਕਰਦੀ ਆ, ਠੀਕ ਆ। ਤੇ ਆਹ ਛਤਰੀ ਭੜਕਾਈ ਜਾਂਦੇ ਸੀ। ਲੈ ਮਿੱਤਰੋ, ਛਤਰੀ ਭੜਕਾਉਣੇ ਆ, ਦੇਖਦੇ ਆ ਕਿਹੜੀ ਬਹਿੰਦੀ ਆ ਕਿਹੜੀ ਨਹੀਂ।
ਆਇਆ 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 ਪੁੱਤ ਓਏ, ਆਇਆ ਮੇਰੇ ਲਾਡੋ, ਆਇਆ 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 ਪੁੱਤ ਓਏ, ਆਇਆ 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 ਪੁੱਤ ਓਏ, ਆਇਆ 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 ਮੇਰੇ ਲਾਡੋ, ਆਇਆ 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 ਮੇਰਾ ਪੁੱਤ, ਆਇਆ ਆਇਆ ਆਇਆ। ਇੱਕ ਤਾਂ ਆ ਗਈ ਮਿੱਤਰੋ,
ਤੇ ਦੇਖਦੇ ਆ ਭਾਉਣੇ ਆ, ਠੀਕ ਹੈ। ਦੂਜੀ ਦਾ ਹਜੇ ਮੈਨੂੰ ਕੋਈ ਪਤਾ ਨਹੀਂ ਭਰਾਵਾ, ਦੂਜੀ ਥੋੜਾ ਤੰਗ ਕਰਦੀ ਆ।
ਆਇਆ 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 ਮੇਰਾ ਪੁੱਤ, ਆਇਆ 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 ਮੇਰੇ ਲਾਡੋ, ਆਇਆ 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 ਓਏ, ਆਇਆ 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 ਆ ਗਈ ਮਿੱਤਰੋ, ਆਇਆ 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 ਆ ਗਈ ਮਿੱਤਰੋ, ਆਇਆ ਆਇਆ ਆਇਆ
ਆ ਚੜਾ ਲਈ ਮਿੱਤਰੋ ਇੱਕ ਤਾਂ, ਠੀਕ ਆ। ਰਹਿ ਗਈ ਦੂਜੀ। ਇਹ ਵੀਰੇ ਢਾਂਗੇ ਦੀ ਨਹੀਂ ਹੈਗੀ, ਇਹ ਕੋਠੇ ਤੇ ਆਉਂਦੀ ਹੈ। ਇਹ ਛੋਟੀ ਹੁੰਦੀ ਨੂੰ ਵੀ ਇਹਨੂੰ ਆਦਤ ਆ। ਇਹਨੇ ਆਉਣਾ, ਇਹਨੇ ਪਹਿਲਾਂ ਬੋਹੜ ਤੇ ਆਉਣਾ, ਠੀਕ ਆ। ਆਪਣੇ ਬਾਬੇ ਦੀ ਜਗ੍ਹਾ ਤੇ ਬੋਹੜ ਆ ਵੱਡਾ, ਪਹਿਲਾਂ ਉੱਥੇ ਆਉਣਾ, ਉਦੋਂ ਬਾਅਦ ਕੋਠੇ ਤੇ, ਕੋਠੇ ਤੋਂ ਸਿੱਧੀ ਜਾਲ 'ਚ, ਠੀਕ ਆ। ਤੇ ਆਜੋ ਹੁਣ ਤੁਹਾਨੂੰ ਦਰਸ਼ਨ ਕਰਾਉਣੇ ਆ ਆਪਾਂ ਕਬੂਤਰੀ ਦੇ। ਆ ਬੈਠੀ ਆ ਬਈ ਸਾਹਮਣੇ, ਤੇ ਟਾਈਮ ਵੀ ਤੁਹਾਨੂੰ ਦਿਖਾ ਦਿੰਨੇ ਆ ਤੇ ਇਹਦਾ ਮੂੰਹ ਵੀ ਦਿਖਾ ਦਿੰਨੇ ਆ, ਠੀਕ ਆ। ਬਸ ਦੇਖ ਲਈ, ਠੀਕ ਆ। ਦੂਜੀ ਆ ਉਹ ਜਾਂਦੀ ਆ ਮਿੱਤਰੋ, ਤੇ ਟਾਈਮ ਵੀ ਤੁਹਾਨੂੰ ਦਿਖਾ ਦਿੰਨੇ ਆ। ਆ ਲਓ,
ਕਿਉਂ ਕਈਆਂ ਨੂੰ ਲੱਗਦਾ ਨਾ ਵੀ ਉਹੀ ਮਰੀ ਜਾਂਦੇ ਰਹਿੰਦੇ ਨੇ ਯਾਰ। ਆ ਤੁਹਾਨੂੰ ਭਰਾਵਾਂ ਨੂੰ ਤਾਂ ਟਾਈਮ ਦੀ ਗਿਆ ਹੋਊਗਾ, ਚੱਲ ਮੈਨੂੰ ਤਾਂ ਨਹੀਂ ਦੀਂਦਾ। ਤੇ ਅੱਜ ਟੈਂਪਰੇਚਰ ਵੀ ਓਕੇ ਦੀ ਰਿਪੋਰਟ ਆ ਮਿੱਤਰੋ, 3:11 ਹੋ ਗਏ,
3:11 ਤੇ ਬੈਠੀ ਆ, ਠੀਕ ਆ। ਦੂਜੀ ਆ ਜਾਂਦੀ ਆ ਫੱਟੀਆਂ ਵਾਲੀ, ਠੀਕ ਆ। ਇਹਦਾ ਹੁੰਦਾ ਥੋੜਾ ਜਿਹਾ ਸਾਨੂੰ ਯਾਰ। ਲੈ ਹੁਣ ਮੈਂ ਕਬੂਤਰੀ ਸਾਂਭਦਾ ਬਈ, ਲਾਉਣਾ ਤੁਹਾਡੇ ਸਾਹਮਣੇ, ਠੀਕ ਆ। ਤੇ ਕਰਿਓ ਚੈੱਕ। ਲੈ ਮਿੱਤਰੋ, ਦਿਖਾਉਣਾ ਮੈਂ ਕਬੂਤਰੀ ਦਾ ਹਾਲ, ਠੀਕ ਆ। ਐਡੀ ਕੋਈ ਗੱਲਬਾਤ ਨਹੀਂ ਹੈਗੀ, ਪਾ ਨਹੀਂ ਮਾਂ ਤੇਰੇ।
ਆ ਬੈਠੀ ਆ ਬਾਈ ਨੋਜਲ। ਹੁਣ ਇਹਦੇ ਲਾਉਣੇ ਆਪਾਂ ਬੱਤੀ ਬੁੱਤੀ ਤੇ ਦਿਖਾਉਣੇ ਆ ਤੁਹਾਨੂੰ। ਹੈ ਲੈ ਮਿੱਤਰੋ, ਲਾਉਣੇ ਆ ਇਹਦੀ ਬੱਤੀ ਤੇ ਕਰਦੇ ਆ ਇਹਦੀ ਵਿਚਾਰੀ ਦੀ ਥੋੜੀ ਮੋਟੀ ਝਾੜ ਪੁੰਜ। ਆ ਜਾ ਮੇਰਾ ਪੁੱਤ, ਆ ਜਾ ਮੇਰੀ ਲਾਡੋ। ਪਾਣੀ ਇਹਨੂੰ ਅੱਜ 10 ml ਸੀ ਮਿੱਤਰੋ। ਬਸ। ਹੁਣ ਬਾਈ ਬਣ ਕੇ ਇਹ ਨਾ ਕਹਿ ਦਿਓ ਵੀ ਸਾਨੂੰ ਕੁਝ ਦਿਸਿਆ ਨਹੀਂ, ਦੱਸੀ ਜਾਣਾ ਨਾ, ਕਿਉਂਕਿ ਇਕੱਲਾ ਜਾਣਾ ਬਾਈ ਬਹੁਤ ਔਖਾ ਹੁੰਦਾ। ਇੱਕ ਸਟੈਂਡ ਮੇਰਾ ਗੁਰੀ ਕੋਲੇ ਪਿਆ, ਕਿੱਟ ਜੀ 'ਚ ਰਹਿ ਗਿਆ ਉੱਥੇ। ਚੰਗੀ ਤਰ੍ਹਾਂ ਮੂੰਹ ਸਾਫ਼ ਕਰਿਆ ਕਰੋ, ਨੱਕ, ਠੀਕ ਆ, ਫਿਰ ਪੈਰ ਕੜਾਕੇ ਕੜੂਕੇ ਕੱਢ ਕੇ ਉਸ ਤੋਂ ਬਾਅਦ ਫਿਰ ਪੈਰਾਂ 'ਤੇ ਥੋੜ੍ਹਾ ਥੋੜ੍ਹਾ ਪਾਣੀ ਨਿੱਘਾ ਜਿਹਾ, ਬਾਹਲਾ ਵੀ ਨਹੀਂ ਵੀ ਫਰਿੱਜ ਵਾਲਾ ਕੱਢ ਕੇ ਮਾਰ ਦੂੰ, ਠੀਕ ਹੈ। ਫਿਰ ਥੱਲੋਂ ਦੇਖੋ ਕਾਲੀ ਹੋ ਰਹੀ ਆ ਮਿੱਤਰੋ, ਜ਼ੋਰ ਲਾ ਕੇ ਆਈ ਆ। ਉਹ ਖੜ ਜਾ ਮੇਰੀ ਮਾਂ, ਆ ਜਾ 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 ਮੇਰਾ ਪੁੱਤ, ਆ ਜਾ ਆ ਜਾ ਆ ਜਾ ਆ ਜਾ ਆ ਜਾ। ਇਹ ਤਾਂ ਹੈਗੀ ਆ ਸਿਆਣੀ, ਦੂਜੀ ਆ ਕਮਲੀ, ਠੀਕ ਆ। ਤੇ ਬਾਕੀ ਇਹਦਾ ਬਈ ਪੈਰ ਪੂਰ ਧੋਣੇ ਆ ਤੇ ਇਹਨੂੰ ਪਾਣੀ ਪੂਣੀ ਜਦੋਂ ਚਕਾਵਾਂਗੇ ਉਦੋਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ, ਪਰ ਲੰਬੀ ਵਾਲੀ ਹੋ ਗਈ ਵੀਡੀਓ, ਸੋ ਇਹਦੇ ਕਰਕੇ ਲਵ you ਆ ਜੱਟੋ, ਠੀਕ ਆ। ਵੱਧ ਤੋਂ ਵੱਧ ਸਪੋਰਟ ਕਰੋ। ਆ ਜਾਂਦੀ ਆ ਦੂਜੀ ਆਪਣੀ, ਟਾਈਮ ਹੋਣ ਵਾਲਾ ਬਾਈ 20 ਦਾ, ਠੀਕ ਆ, 3:20 ਹੋ ਗਏ ਤੇ ਇਹਦਾ ਟਾਈਮ ਹੈ ਮੇਰੇ ਹਿਸਾਬ ਨਾਲ 4:30 ਦਾ ਹੈ। ਗਲਾਕੀ ਹੈ, ਕਿਉਂ ਤੁਹਾਨੂੰ ਦੱਸਤਾ ਵੀ ਬਾਹਰ ਹੀ ਪੈਰ ਲਾਉਂਦੀ ਆ, ਹਨਾ, ਬਸ ਉੜਦੀ ਉੜਦੀ ਹੈ, ਹੋਰ ਇਹਨੇ ਕੁਝ ਨਹੀਂ ਕਰਨਾ। ਬਸ ਲਵ you ਆ ਸਾਰੇ ਭਰਾਵਾਂ ਨੂੰ। ਕੱਲ੍ਹ ਨੂੰ ਫੇਰ ਅਗਲੇ ਬਲੌਗ 'ਚ ਮਿਲਦੇ ਆ। ਧੰਨਵਾਦ ਜਿਹੜੇ ਦਿਲੋਂ ਪਿਆਰ ਕਰਦੇ ਆ ਉਹਨਾਂ ਨੂੰ ਲਵ you ਹੈ, ਠੀਕ ਆ। ਵੱਡੇ ਭਰਾ ਜਿਹੜੇ ਦੇਖਦੇ ਆ, ਠੀਕ ਆ, ਉਹਨਾਂ ਨੂੰ ਸਤਿ ਸ੍ਰੀ ਅਕਾਲ ਹੈ, ਠੀਕ ਆ। ਜਿੰਨੀਆਂ ਭੈਣਾਂ ਦੇਖਦੀਆਂ ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ ਹੈ, ਠੀਕ ਆ। ਸੋ ਲਵ you ਸਾਰੇ ਭਰਾਵਾਂ ਨੂੰ। ਮਿੱਤਰੋ 3:40 ਹੋ ਗਏ, ਵੱਡੇ kabooter ਵੀ ਖੋਲ੍ਹਤੇ, ਛਤਰੀ ਤੇ ਵੀ ਹੈ, ਠੀਕ ਹੈ। ਆ ਟਾਈਮ ਦੇਖ ਲਓ ਪਹਿਲਾਂ ਤਾਂ 3:39 ਤੇ ਕਬੂਤਰੀ ਦਿਖਾਉਣਾ ਤੁਹਾਨੂੰ। ਆ ਜਾ ਨੀ, ਆ ਜਾ, ਆ ਜਾ ਮੇਰਾ ਪੁੱਤ। ਲੈ ਮਿੱਤਰੋ ਇਹਨਾਂ ਨੂੰ ਪਾਤੇ ਬਦਾਮ, ਉਹਨੂੰ ਲਵਾਉਣੇ ਆ ਨੋਕ, ਵਿੱਚ ਪਾਵਾਂਗੇ ਗਲੂਕੋਨ ਡੀ। ਆਹ ਦੇਖੋ ਗਲੂਕੋਨ ਡੀ, ਠੀਕ ਆ। ਇਹ ਲਿਆਇਓ, ਚਾਹੇ ਸੰਤਰੀ ਜਿਹੀ ਆਉਂਦੀ ਇੱਕ ਵੀਰੇ ਉਹ ਲਿਆਇਓ, ਠੀਕ ਆ। ਉਹ ਸਾਰਿਆਂ ਨਾਲੋਂ ਵਧੀਆ, ਉਹਦਾ ਰਿਜ਼ਲਟ ਬਹੁਤ ਬੈਸਟ ਆ। ਉਹ ਬਾਹਰਲੀ ਬੂਰਲੀ ਬੋਲਦੇ ਆ ਉਹਨੂੰ। ਆਹ ਦੇਖੋ ਇੱਕ ਚੁੰਡੀ ਪਾਈ, ਠੀਕ ਹੈ, ਤੇ ਇਹਦੇ ਨਾਲ ਜਾਨਵਰ ਸੈੱਟ। ਮੈਂ ਤਾਂ ਜਾਂਦਿਆਂ ਨੂੰ ਵੀ ਬਾਈ ਥੋੜ੍ਹਾ ਜਿਹਾ ਪਾ ਕੇ ਦੇ ਦਿੰਦਾ, ਕੁਛ ਨਹੀਂ ਹੁੰਦਾ। ਆ ਜਾਓ ਮਿੱਤਰੋ, ਪਿਆਉਣੇ ਆ। ਠੀਕ ਆ, ਤੇ ਇੱਕ ਗੱਲ ਹੋਰ ਜ਼ਰੂਰੀ ਸੂਚਨਾ, ਪਿਆਉਣਾ ਥੋੜ੍ਹਾ ਜਿਹਾ ਪਿਆਉਣਾ, ਇਹ ਨਹੀਂ ਹੈਗਾ ਵੀ ਬਾਹਲੀ ਨੋਕ ਲਵਾ ਦੋ, ਪਹਿਲੀ ਨੋਕ ਹੈ, ਥੋੜ੍ਹੀ ਜਿਹੀ ਲਵਾਉਣੀ ਹੈ। ਤੇ ਇੱਕ ਬਾਈ ਮੈਂ ਇਕੱਲਾ, ਜੇ ਸਹੀ ਨਾ ਆਈ ਚੱਕ। ਠੀਕ ਆ, ਇੰਨੀ ਕੁ ਪਿਆਉਣਾ ਸੀ। ਹੁਣ ਇਹਨੂੰ ਬੈਠੀ ਰਹਿਣ ਦੇ, ਬਿੱਠ ਮਾਰੂਗੀ, ਦੇਖਦੇ ਆ ਕਿੰਨੇ ਕੁ ਟਾਈਮ ਤੱਕ ਮਾਰਦੀ ਆ। ਪੈਰ ਇਹਦੇ ਧੋਤੇ ਸੀ। ਠੀਕ ਆ, ਤੇ ਟੈਂਪਰੇਚਰ ਅੱਜ ਬਈ 42 ਬੂਲੀ ਦਾ। ਹਾਂ ਹਾਂ ਮੇਰਾ ਪੁੱਤ, ਹਾਂ ਠੀਕ ਹੈ, ਹਾਂ ਮੇਰਾ ਪੁੱਤ, ਆਇਆ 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 ਆਇਆ। ਐ ਠੰਡੇ ਨੇ ਬਈ। ਇਹਦੀ ਭੈਣ ਤਾਂ ਜ਼ਰੂਰ ਤੁਰ ਗਈ ਸੀ, ਪਰ ਇਹਨੂੰ ਦੇਖਾਂ ਕੀ ਕਰੂਗੀ। ਆ ਲੱਗੀ ਹੂੰ ਹੂੰ ਕਰਨ ਵੀ ਹੋਰ ਪਿਆ। ਸੋ ਲਵ you ਆ ਵੀਰੇ, ਉਹਨੂੰ ਦੇਖਦੇ ਆ। ਠੀਕ ਹੈ, ਉਹਨੇ ਤਾਂ ਨਹੀਂ ਉਤਰਨਾ, ਬਾਕੀ ਤੁਹਾਨੂੰ ਦਿਖਾ ਦਿੰਨਾ। ਠੀਕ ਆ, ਫਿਰਦੀ ਆ ਜਾਂਦੀ ਆ। ਠੀਕ ਆ, ਦੇਖ ਗਈ, ਆ ਜਾਣ ਤੋਂ ਮੁੜ ਕੇ ਦਿਖਾ ਦਿੰਨਾ। ਇਹ ਥੋੜੀ ਲੰਬੀ ਜਾਣ ਲੱਗ ਜਾਂਦੀ ਜਦੋਂ ਇਕੱਲੀ ਹੁੰਦੀ ਆ, ਬਾਹਲੀ ਨਹੀਂ ਥੋੜੀ। ਉਧਰ ਵਾਟਰ ਬਾਕਸ ਦੀ ਟੈਂਕੀ ਤੇ ਫਿਰ ਥੱਲੇ ਜਾਣਾ ਪੈਂਦਾ ਬਈ, ਕਈ ਵਾਰੀ ਜਾਨਵਰ ਡਿੱਗ ਪਏ ਹਨਾ। ਕਸੂਰ ਤਾਂ ਇਹਦਾ ਵੀ ਨਹੀਂ, ਜੇ ਆਪਾਂ ਕਹੀਏ ਵੀ ਇਹਦਾ ਕਸੂਰ ਆ ਬਾਈ, ਇਹਦਾ ਕੋਈ ਕਸੂਰ ਨਹੀਂ। ਆ ਆਉਂਦੀ ਆ ਦੇਖ। ਠੀਕ ਆ, ਹਜੇ ਪੱਲਿਆਂ 'ਚ ਸਹੀ ਫਿਰਦੀ ਆ। ਠੀਕ ਆ, ਤੇ ਟਾਈਮ ਦਿਖਾ ਦਿੰਨਾ ਤੂੰ ਆਈ 3:44। ਠੀਕ ਆ, ਜੇ ਦੀ ਗਿਆ ਹੋਵੇ ਤਾਂ। ਇਹ ਬਾਜੀ ਬੂਜੀ ਨਹੀਂ ਆਪਾਂ ਛੱਡਣੀ, ਇਹ ਬਸ ਊਂ ਹੀ ਇੱਕ ਸ਼ੌਂਕ ਨੂੰ ਹੀ ਆ ਬਸ, ਲੋਟ ਆ ਕੰਮ ਇਹਦਾ। ਆ ਗਈ ਆ ਗਈ ਆ ਗਈ ਆ ਗਈ। ਚੱਲ ਠੀਕ ਆ ਮਿੱਤਰੋ, ਲਵ you ਆ ਸਾਰੇ ਭਰਾਵਾਂ ਨੂੰ। ਕਰ ਲਈਏ ਕੰਮ ਕਾਰ, ਫੇਰ ਮਿਲਦੇ ਆ ਅਗਲੇ ਬਲੌਗ ਨਾਲ। ਵੱਧ ਤੋਂ ਵੱਧ ਸ਼ੇਅਰ ਕਰਿਓ ਬਸ, ਠੀਕ ਹੈ, ਤੇ ਕਮੈਂਟ ਆਉਣੇ ਚਾਹੀਦੇ ਆ ਘੱਟੋ ਘੱਟ 500, ਬਾਹਲੇ ਨਹੀਂ ਕਹਿੰਦੇ ਕਿਉਂਕਿ ਆਪਾਂ ਛੋਟੇ ਯੂਟਿਊਬਰ ਹਾਂ ਹਜੇ। ਠੀਕ ਹੈ, ਤੇ ਭਾਈ ਲਾਈਕ, ਠੀਕ ਹੈ, ਤੇ ਵਿਊ ਘੱਟੋ ਘੱਟ, ਬਾਹਲਾ ਨਹੀਂ ਕਹਿੰਦਾ, ਠੀਕ ਆ, 8-10 ਹਜ਼ਾਰ ਤਾਂ ਹੋਣੇ ਚਾਹੀਦੇ ਆ ਯਾਰ। ਇੰਨਾ ਕੁ ਸ਼ੇਅਰ ਕਰ ਦਿਓ ਆਪਦੇ ਭਰਾ ਨੂੰ। ਆ ਗਈ ਦੇਖੋ, ਉੱਤਰਦੀ ਹੋਈ ਦੇਖ, ਪੱਕਾ ਨਹੀਂ ਪਤਾ ਇਹਦਾ ਵੀ ਬਹਿ ਜੂਗੀ ਉਰੇ। ਠੀਕ ਆ, ਇਹ ਮਰ ਜਾਣੀ ਹੋਈ ਐ, ਘੁੰਮੀ ਜਾਂਦੀ ਆ ਦੇਖੋ, ਉੱਤੇ ਕਰਤੀ ਵੈਸੇ ਤਾਂ। ਇਹ ਗਈ ਗਈ, ਆ ਫਿਰਦੀ ਆ ਬਾਈ। ਠੀਕ ਆ, ਸੋ ਲਵ you ਆ ਸਾਰੇ ਭਰਾਵਾਂ ਨੂੰ ਬਾਈ। ਵੀਡੀਓ ਬਾਹਲੀ ਲੰਬੀ ਹੋ ਗਈ ਮਿੱਤਰੋ, ਤੇ ਖਿੱਚ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ ਆਪਣੀ ਨੂੰ। ਪਹਿਲਾਂ ਵਾਂਗੂ ਪਿਆਰ ਦਿੰਦੇ ਸੀ ਨਾ, ਉਵੇਂ ਹੀ ਦਿਓ, ਫਿਰ ਸਭ ਕੁਝ ਤੁਹਾਡੇ ਸਾਹਮਣੇ ਹੋਊਗਾ। ਜਿੰਨੀਆਂ ਬਾਜ਼ੀਆਂ ਛੱਡਾਂਗੇ, ਕੋਈ 15-20 ਤਾਂ ਛੱਡਾਂਗੇ, ਤੇ ਸਾਰੀਆਂ ਤੁਹਾਡੇ ਸਾਹਮਣੇ ਸਾਂਭੂਗਾ ਬਾਈ, ਕੋਈ ਆਪਾਂ ਨੂੰ ਉਹ ਚੱਕਰ ਨਹੀਂ ਹੈਗਾ। ਤੇ ਆਲੂ ਬੁਖਾਰੇ ਦਾ ਵੀ ਇੱਕ ਵਹਿਮ ਤਾਂ ਤੁਹਾਡਾ ਕੱਢਤਾ ਮੈਂ, ਜਿਹੜੇ ਕਹਿੰਦੇ 10 ਵਜੇ ਹਨਾ, 10 ਵਜੇ ਦਾ 4:30 ਵਜੇ ਧੜਾਕ ਵੱਜਿਆ ਆ ਕੇ ਥੱਲੇ। ਠੀਕ ਹੈ, ਸੋ ਆਲੂ ਬੁਖਾਰਾ 5 ਤੋਂ 7 ਦੇ ਵਿੱਚ ਵਿੱਚ ਹੀ ਲਾਓ। ਠੀਕ ਹੈ, ਲਵ you ਆ, ਕਰ ਦਿਓ ਫਿਰ ਦੱਬ ਕੇ ਸ਼ੇਅਰ ਹੁਣ।
ਮਿੱਤਰੋ, kabooter ਲਿਆ ਬੰਨ ਬਈ ਢਾਂਗੇ ਤੇ, ਟਾਈਮ ਤੁਸੀਂ ਆਪ ਦੇਖ ਲਓ, ਠੀਕ ਹੈ, ਕਿੰਨੇ ਦਾ ਹੋ ਰਿਹਾ, ਛਾਵੇਂ ਕਰਕੇ ਦਿਖਾ ਦਿੰਨਾ, 3-4,
ਠੀਕ ਆ। ਤੇ ਕਬੂਤਰੀਆਂ ਵੀ ਦਿਖਾਉਣਾ ਤੁਹਾਨੂੰ, 2 ਮਿੰਟ ਰੁਕ ਜਾਓ ਬਸ, ਹੋ ਜਾ ਸਾਫ। ਕਬੂਤਰੀਆਂ ਆਉਂਦੀਆਂ ਆ ਬਾਈ ਸਿਰ ਤੇ ਜਮਾ, ਜੇ ਤੁਹਾਨੂੰ ਭਰਾਵਾਂ ਨੂੰ ਦਿਸ ਜਾਣ ਤਾਂ। ਟਾਈਮ ਤੁਹਾਨੂੰ ਮੈਂ ਦਿਖਾਤਾ, ਆ ਜਾਂਦੀਆਂ ਨੇ ਦੋਹੇ, ਠੀਕ ਆ। 3-4 ਹੋ ਗਏ ਬਾਈ, ਹੁਣ ਲੱਗਿਆ ਲਾਉਣ, ਕਿਉਂਕਿ ਬਾਹਲਾ ਨਹੀਂ ਬਾਈ, ਇਦੋਂ ਬਾਅਦ ਫਿਰ ਪਾਣੀ ਦੇ ਜਾਣ ਦਾ ਕੀ ਫਾਇਦਾ, ਬਾਹਰ ਡਿੱਗਣਗੀਆਂ ਹਨਾ। ਬਾਕੀ ਲੈਂਦੀਆਂ ਵੀ ਨਹੀਂ, ਇਹ ਵੀ ਨਹੀਂ ਹੈਗਾ ਤੁਹਾਡੇ ਨਾਲ ਜੇ ਕਹਿਣੇ ਤਾਂ ਮੈਂ ਸ਼ੇਅਰ ਵੀ ਕਰ ਦੂੰ, ਪਰ ਲੈਂਦੀਆਂ ਵੀ ਨਹੀਂ, ਠੀਕ ਆ। ਪਰ ਆਪਾਂ ਕਹਿਣਾ ਕਿਉਂ ਖਰਾਬ ਕਰਨਾ, ਦੂਜਿਆਂ ਨੂੰ ਲੱਗਿਆ ਆਪਾਂ ਬਦਾਮ ਪਾਉਣ, ਠੀਕ ਆ। ਤੇ ਇੱਕ ਬਦਾਮ ਵਾਲੀ ਕੱਲ੍ਹ ਵਾਲੀ ਵੀਡੀਓ ਵਿੱਚ ਆਪਾਂ ਐਡ ਕਰਾਂਗੇ ਬਾਈ, ਕੱਲ੍ਹ ਬਦਾਮ ਪਾਏ, ਠੀਕ ਆ, ਕਿਹੜੀਆਂ ਕਿਹੜੀਆਂ ਨੂੰ ਕਿੰਨੇ ਕਿੰਨੇ ਪਾਉਣੇ ਆ, ਕੀ ਹਿਸਾਬ ਕਿਤਾਬ ਆ, ਠੀਕ ਆ। ਤੇ ਆਹ ਆਉਂਦੀਆਂ ਕਬੂਤਰੀਆਂ ਬਾਈ, ਆ ਜਾਂਦੀਆਂ ਸਿਰ ਤੇ ਦੋਹੇ, ਜੇ ਭਰਾਵਾਂ ਨੂੰ ਦਿਸਦੀਆਂ ਹੋਣ ਤਾਂ, ਕਿਉਂਕਿ ਬਾਈ ਉੱਚੀਆਂ ਨੇ ਤੇ ਉੱਚੀਆਂ ਥੋੜ੍ਹਾ ਜਿਹਾ ਔਖਾ ਕਰਦੀਆਂ ਹਨਾ, ਕਿਉਂਕਿ ਧੁੱਪ 'ਚ ਬਾਈ ਮੈਨੂੰ ਵੀ ਨਹੀਂ ਸਕਰੀਨ 'ਚੋਂ ਦੀਂਦਾ, ਠੀਕ ਆ। ਲਵ you ਆ ਸਾਰੇ ਭਰਾਵਾਂ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਖਿੱਚ ਕੇ ਰੱਖੋ। ਹੁਣ ਆਲੂ ਬੁਖਾਰੇ ਦਾ ਸਾਰਾ ਤੁਹਾਨੂੰ ਦੱਸਤਾ ਮੈਂ, ਠੀਕ ਆ, ਕਦੇ ਗਲਤੀ।